ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Monty Mann ਤੇ ਅਗਲਾ ਮੇਰਾ ਜਿਹੜਾ ਸਵਾਲ ਹੈ ਉਹ ਭਗਵੰਤ ਮਾਨ ਸਾਹਿਬ ਨੂੰ ਆ। ਮਾਨ ਸਾਹਿਬ, ਤਪੋ ਰਾਜ ਰਾਜੋ ਨਰਕ। ਇਨਸਾਨ ਦੇ ਪਿਛਲੇ ਕਰਮ ਹੁੰਦੇ ਆ ਤੇ ਅ, ਉਹਨੂੰ ਅ, ਤਪ ਕਰਦਾ ਇਨਸਾਨ ਤੇ ਉਹਨੂੰ ਰਾਜ ਭਾਗ ਮਿਲਦੇ ਆ, ਤੇ ਜਦੋਂ ਰਾਜ ਭਾਗ ਵਿੱਚ ਬੰਦਾ ਇਦਾਂ ਦੀਆਂ ਗਲਤੀਆਂ ਕਰਦਾ ਆ ਤੇ ਉਦੋਂ ਉਹਨੂੰ ਨਰਕਾਂ ਦਾ ਭਾਗੀ ਹੋਣਾ ਪੈਂਦਾ ਆ। ਸੋ ਆ ਮੈਂ ਅ, ਦੁੱਖ ਦੱਸਣ ਲੱਗਾ ਆ, ਸਾਰੇ ਆ ਖੜੇ ਆਪਣੇ ਇੱਥੇ ਵੀਰ, ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ, ਉਹਨਾਂ ਦੇ ਆਗੂ ਸਾਹਿਬਾਨ ਇੱਥੇ ਬੈਠੇ ਆ। ਅੱਜ ਇਹਨਾਂ ਨਾਲ, ਮਾਨ ਸਾਹਿਬ ਤੁਸੀਂ ਜਲੰਧਰ ਚ ਆਏ ਆ, ਮੈਂ ਇੱਕ ਤੁਹਾਡੇ ਤੋਂ ਗੱਲ ਪੁੱਛਣਾ ਚਾਹੁੰਦਾ ਆ, ਮੈਂ ਵੀ ਮਾਨ ਆ, ਕੀ ਗੱਲ ਤੁਸੀਂ ਇਹਨਾਂ ਨਾਲ ਧੱਕਾ ਕਰਨ ਆਏ ਆ?
ਹੂੰ।
ਯਾਰ ਘੱਟੋ ਘੱਟ ਕਿਸੇ ਦੀ ਗੱਲ ਤਾਂ ਸੁਣ ਲਓ। ਜੇ ਤੁਹਾਡੇ ਵਿੱਚ ਗੱਲ ਸੁਣਨ ਦਾ ਮਾਦਾ ਹੈ ਨਹੀਂਗਾ ਤੇ ਕੰਨਾਂ ਵਿੱਚ ਰੂੰ ਦੇ ਲਓ।
ਹੂੰ।
ਇਹਨਾਂ ਨੂੰ ਤੰਗ ਕਾਹਦੇ ਕਰਦੇ ਆ? ਹੁਣ ਮੈਂ ਅਗਲੇ ਸਵਾਲ ਇਹਨਾਂ ਤੋਂ ਪੁੱਛਦਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਭੈਣ ਜੀ, ਕੀ ਅੱਜ ਉੱਥੇ ਤੁਹਾਡੇ ਨਾਲ ਹੋਇਆ ਜਦੋਂ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਉੱਥੇ ਗਏ ਸੀ?
ਸਰ, ਸਾਡੇ ਅਸੀਂ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਜਲੰਧਰ ਦੇ ਵਿੱਚ ਸੰਘਰਸ਼ ਕਰ ਰਹੇ ਹਾਂ। ਕੱਲ ਅਸੀਂ ਸੰਵਿਧਾਨ ਚੌਕ ਦੇ ਵਿੱਚ ਪੰਜ ਘੰਟੇ ਤੋਂ ਬਾਅਦ ਸਾਨੂੰ ਇਹਨਾਂ ਨੇ ਕਿਹਾ ਕਿ ਕੱਲ ਨੌ ਵਜੇ ਤੁਹਾਨੂੰ ਸੀਐਮ ਸਾਹਿਬ ਨਾਲ ਮੀਟਿੰਗ ਕਰਵਾਈ ਜਾਊਗੀ। ਅੱਜ ਅਸੀਂ ਜਦੋਂ ਨੌ ਵਜੇ ਉਹਨਾਂ ਦੀ ਕੋਠੀ ਪਹੁੰਚੇ ਤਾਂ ਸਾਨੂੰ ਲਾਰੇ ਲੱਪੇ ਲਾਰੇ ਲੱਪੇ, ਕਦੀ ਉਹਨਾਂ ਦੀ ਵਾਈਫ ਦੇ ਨਾਲ ਮੀਟਿੰਗ ਕਰ ਲਓ, ਕਦੀ ਉਹਨਾਂ ਦੀ ਸਿਸਟਰ ਦੇ ਨਾਲ ਮੀਟਿੰਗ ਕਰ ਲਓ, ਕਦੀ ਉਹਨਾਂ ਦੀ ਮਦਰ ਦੇ ਨਾਲ ਮੀਟਿੰਗ ਕਰ ਲਓ। ਐਂਡ ਦੇ ਵਿੱਚ ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਕਿ ਸੀਐਮ ਸਾਹਿਬ ਤਾਂ ਆਪਣੇ ਪ੍ਰੋਗਰਾਮਾਂ 'ਚ ਬਿਜ਼ੀ ਆ, ਉਹ ਤੁਹਾਡੇ ਨਾਲ ਮੀਟਿੰਗ ਨਹੀਂ ਕਰਨਗੇ, ਪੰਦਰਾਂ ਤੋਂ ਬਾਅਦ ਕਰਨਗੇ। ਜਿਸ ਜਿਸ ਤਰ੍ਹਾਂ ਅਸੀਂ ਪਹਿਲਾਂ ਐਲਾਨ ਕੀਤਾ ਸੀ ਕਿ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਦਸ ਤਰੀਕ ਤੱਕ ਜਲੰਧਰ ਦੇ ਵਿੱਚ ਹੀ ਲਗਾਤਾਰ ਜਿਹੜਾ ਅ, ਵਿਰੋਧ ਪ੍ਰਦਰਸ਼ਨ ਕਰਾਂਗੇ। ਅਸੀਂ ਉਸੇ ਐਲਾਨ ਦੇ ਚੱਲਦੇ ਹਾਂ ਅਸੀਂ ਇਹਨਾਂ ਦੀ ਕੋਠੀ ਦੇ ਮੂਹਰੇ ਜਾ ਕੇ ਰੋਸ ਪ੍ਰਦਰਸ਼ਨ ਕੀਤਾ। ਸਾਨੂੰ ਜਾਂਦਿਆਂ ਨੂੰ ਇਹਨਾਂ ਨੇ ਗੱਡੀਆਂ ਬੁਲਾ ਕੇ ਸਾਡੀ ਖਿੱਚਾ ਧੂਈ ਕੀਤੀ, ਸਾਨੂੰ ਗੱਡੀਆਂ ਦੇ ਵਿੱਚ ਪਾ ਕੇ ਥਾਣਾ ਸਦਰ ਲੈ ਗਏ। ਇਹਨਾਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਇੰਨੀ ਬਦਤਮੀਜ਼ੀ ਦੇ ਨਾਲ ਸਾਡੇ ਨਾਲ ਪੇਸ਼ ਆਇਆ ਕਿ ਉਹਨਾਂ ਨੇ ਅ, ਸਾਡੇ ਜਿਹੜੇ ਆ ਅ, ਡੰਡੇ ਮਾਰੇ ਤੇ ਸਾਨੂੰ ਗਾਲੀ ਗਲੋਚ ਕੀਤਾ। ਫਿਰ ਸਾਨੂੰ ਸਦਰ ਥਾਣਾ ਜਮਸ਼ੇਰ ਦੇ ਵਿੱਚ ਚਾਰ ਘੰਟੇ ਤੱਕ ਇਹਨਾਂ ਨੇ ਨਜ਼ਰਬੰਦ ਕਰਕੇ ਰੱਖਿਆ ਤੇ ਸਾਡੇ ਐਮਐਲਏ ਸਾਹਿਬ ਆਦਮਪੁਰ ਤੋਂ ਉਹਨਾਂ ਨੇ ਆ ਕੇ ਸਾਨੂੰ ਜਿਹੜਾ ਰਿਲੀਜ਼ ਕਰਵਾਇਆ।
ਤੇ ਖਿੱਚ ਧੂਹ ਵੀ ਹੋਈ ਉੱਥੇ ਜੀ?
ਬਹੁਤ ਜ਼ਿਆਦਾ। ਬਕਾਇਦਾ ਅਸੀਂ ਵੀਡੀਓ ਬਣਾਈਆਂ। ਜਦੋਂ ਅਸੀਂ ਵੀਡੀਓ ਬਣਾ ਰਹੇ ਸੀ ਤਾਂ ਇਹਨਾਂ ਨੇ ਸਾਡੇ ਫੋਨ ਜਿਹੜੇ ਸਾਡੇ ਕੋਲੋਂ ਖੋਹ ਲਏ, ਪਰ ਫੇਰ ਵੀ ਜਿਹੜੀ ਅ, ਕੋਈ ਸਾਡੇ ਕੋਲੋਂ ਇੱਕ ਦੋ ਸਾਥੀਆਂ ਦੇ ਕੋਲ ਫੋਨ ਸੀਗੇ, ਉਹ ਵੀਡੀਓ ਬਣੀ, ਉਹ ਅਸੀਂ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ।
ਮਾਨ ਸਾਹਿਬ, ਤੁਹਾਡੇ ਬੰਦਿਆਂ ਵੱਲੋਂ ਕਿਹਾ ਗਿਆ ਆ ਬਈ ਅ, ਉਹਨਾਂ ਦੀ ਵਾਈਫ ਨਾਲ ਮੀਟਿੰਗ ਕਰ ਲਓ, ਉਹਨਾਂ ਦੀ ਮਾਂ ਨਾਲ ਕਰ ਲਓ। ਲੋਕਾਂ ਨੇ ਵੋਟਾਂ ਤੁਹਾਨੂੰ ਪਵਾਈਆਂ ਆ, ਲੋਕਾਂ ਨੇ ਵੋਟਾਂ ਤੁਹਾਡੀ ਮਾਤਾ ਨੂੰ ਜਾਂ ਤੁਹਾਡੀ, ਜਿੱਦਣ ਉਹ ਬਣ ਗਏ ਉਹਨਾਂ ਨਾਲ ਵੀ ਗੱਲਬਾਤ ਹੋ ਜਾਊਗੀ। ਪਰ ਇਹਨਾਂ ਦਾ ਦਰਦ ਸਮਝੋ, ਜੇ ਮਾੜਾ ਮੋਟਾ ਵੀ ਇੱਕ ਪਰਸੈਂਟ ਵੀ ਹੈ ਨਾ ਤੁਹਾਡੇ ਦਿਲ ਵਿੱਚ ਮਾਦਾ ਹੈਗਾ ਆ, ਇਨਸਾਨੀਅਤ ਹੈਗੀ ਆ, ਕਿਤੇ ਕੋਈ ਮਾੜੀ ਮੋਟੀ ਚੀਜ਼ ਜਾਗਦੀ ਆ ਹਜੇ ਵੀ ਚੰਗਿਆਈ, ਤੇ ਇਹਨਾਂ ਦਾ ਦਰਦ ਸੁਣੋ, ਘੱਟੋ ਘੱਟ ਸੁਣੋ। ਸੁਣਨ ਨਾਲ ਇਹਨਾਂ ਨੂੰ ਵੀ ਅ, ਸਹਾਰਾ ਮਿਲੂਗਾ। ਠੀਕ ਹੈ ਜੀ, ਅੱਖਾਂ ਖੁੱਲੀਆਂ ਰੱਖੋ। ਗਾਂਹ ਇਹ ਅ, ਰਾਜ ਭਾਗ ਬਾਰ-ਬਾਰ ਨਹੀਂ ਆਉਂਦੇ ਹੁੰਦੇ। ਜੇ ਹੁਣ ਤੁਸੀਂ ਗਾਂਹ ਇਦਾਂ ਦੇ ਕੰਮ ਕਰੋਗੇ ਤਾਂ ਗਾਂਹ ਕੰਡੇ ਹੀ ਬੀਜ ਰਹੇ ਆ ਤੁਸੀਂ ਆਪਣੇ ਲਈ। ਸੋ ਤੁਹਾਨੂੰ ਇਹ ਬੇਨਤੀ ਹੈ, ਇਹਨਾਂ ਦਾ ਦਰਦ ਸੁਣੋ, ਧੱਕਾ ਕਰਨਾ ਛੱਡੋ। ਤੇ ਧੰਨਵਾਦ ਹੈ ਜੀ ਉਹਨਾਂ ਦਾ ਜਿਨ੍ਹਾਂ ਨੇ ਤੁਹਾਨੂੰ ਰਿਲੀਜ਼ ਵੀ ਕਰਾਇਆ। ਅ, ਅ, ਜਿਹੜੀਆਂ ਭੈਣਾਂ ਦੀਆਂ ਚੁੰਨੀਆਂ ਆ, ਉਹਨਾਂ ਨੂੰ ਲਾਹੁਣਾ ਨਹੀਂ ਚਾਹੀਦਾ। ਜੋ ਤੁਸੀਂ ਕੁਛ ਕਰਦੇ ਆ ਨਾ, ਮੀਡੀਆ ਉੱਤੇ ਸਾਰਾ ਕੁਝ ਦਿਖਾਲਦਾ ਆ। ਅੱਜ ਤੁਸੀਂ ਪੱਤਰਕਾਰ ਨਾਲ ਵੀ ਧੱਕਾ ਕੀਤਾ ਆ, ਤੁਹਾਡਾ ਡਟ ਕੇ ਵਿਰੋਧ ਕਰਾਂਗੇ ਜਿੰਨੇ ਚਿਰ ਸਾਡੇ ਸਾਹ ਚੱਲਦੇ ਆ। ਆ ਖੜੇ ਆ ਸਾਰਿਆਂ ਨਾਲ। ਧੰਨਵਾਦ।